ਚਹੇਤਾ ਜੀਵਨ ਆ ਗਿਆ, ਜੀਵਨ ਆ ਗਿਆ, ਜੀਵਨ ਆ ਗਿਆ। ਆਓ ਮਾਣੂਕੇ ਦੀ ਧਰਤੀ ਦਾ ਜੀਵਨ ਸਕਾਰਪੀਓ ਗੱਡੀ ਨਾਲ ਸਨਮਾਨ ਹੋਊਗਾ ਵੀਹ ਮਾਰਚ ਨੂੰ ਮੇਰੇ ਵੀਰੋ। ਉਹ ਜਲਾਲ ਦੇ ਕਬੱਡੀ ਕੱਪ ਦੇ ਲੈ ਬੇ ਵੇਰੇ ਵਾਲੇ ਲਵਲੀ, ਐ ਨਹੀਂ ਡੱਕ ਹੋਣਾ, ਐ ਨਹੀਂ ਡੱਕ ਹੋਣਾ।
ਕਬੱਡੀ ਹੁੰਦੀ ਮਰਦਾਂ ਦੀ ਖੇਡ, ਉਧਰ ਵੇਖੋ ਮਰਦਾਂ ਦੀ ਖੇਡ। ਦਰਸ਼ਕ ਵੀਰੋ, ਜੱਫਾ ਲੱਗੂ, ਤਾੜੀ ਵੱਜੂ। ਇੱਕ ਪਾਸੇ ਮੇਰੇ ਵੀਰੋ ਸ਼ੰਕਰ, ਪਰ ਨੌਜਵਾਨ ਵੇਖੋ ਕੁਆਂਟ ਸੁੱਟ ਗਿਆ ਜਦੋਂ
ਗੱਭਰੂ ਮੇਰੇ ਵੀਰੋ ਵੱਖਰੇ ਇਤਿਹਾਸ ਬਣਾਏ ਆ। ਆਓ ਸਾਹਮਣੇ ਕਬੱਡੀ ਦਾ ਅਜੂਬਾ, ਇਹ ਕੈਨੇਡਾ ਵੀ ਨਹੀਂ ਡੱਕ ਹੋਇਆ, ਆਸਟ੍ਰੇਲੀਆ ਵੀ ਨਹੀਂ, ਇੰਗਲੈਂਡ ਵੀ ਨਹੀਂ, ਜਿੱਥੇ ਜਿੱਥੇ ਖੇਡਿਆ ਕਿਤੇ ਬਿਰਲਾ ਹੀ ਜੱਫਾ ਖਾਂਦਾ, ਕਿਤੇ ਬਿਰਲਾ ਹੀ ਹੋ ਸਿਰਾ ਹੋ ਗਿਆ ਸਿਰਾ। ਇਹ ਆ ਜੀਵਨ ਮਾਣੂਕੇ ਵਾਲਾ।
ਕਹਿੰਦਾ ਵੀ ਪੈਂਕੂ ਖਹਿਰਿਆਂ ਵਾਲਾ ਵੇਖ ਕਬੱਡੀ ਪੈ ਰਹੀ ਹੈ ਚਾਰਾਂ ਜਾਫੀਆਂ ਦੇ ਵਿੱਚੋਂ। ਨੌਜਵਾਨ ਨੇ ਕੀਤੀ ਹੋਈ ਟਰਾਈ, ਰਾਜਾ ਹੈ ਪੱਧਰੀ ਵਾਲਾ। ਇੱਕ ਪਾਸੇ ਕਹਿੰਦੇ ਤਜਰਬਾ ਤੇ ਦੂਜੇ ਪਾਸੇ ਮੁੰਡਾ ਬਾਹਲਾ ਹੀ ਬਾਹਲਾ ਹੀ ਬਾਹਲਾ ਹੀ ਬਾਹਲਾ ਹੀ ਤੇਜ਼ ਆ। ਉਹ ਤਾੜੀ ਮਾਰ ਦਿਓ।